ਕੀ ਤੁਸੀਂ ਕਦੀ ਸੋਚਿਆ ਕਿ ਜਿਹੜੇ ਬੱਚੇ ਗਰਭ 'ਚ ਹੀ ਮਰ ਜਾਂਦੇ ਹਨ, ਉਹਨਾਂ ਦੀ ਆਤਮਾ ਦਾ ਕੀ ਹੁੰਦਾ ਹੈ? ਕੀ ਉਹ ਮੁੜ ਮਨੁੱਖ ਬਣਦੇ ਹਨ ਜਾਂ ਫਿਰ 84 ਲੱਖ ਯੋਨੀਆਂ 'ਚ ਫਸ ਜਾਂਦੇ ਆ? ਵੀਡੀਓ ਦੇ ਅੰਤ 'ਚ ਮੈਂ ਤੁਹਾਨੂੰ ਕੁਝ ਗ੍ਰੰਥਾਂ ਦੇ ਉਹ ਰਾਜ਼ ਦੱਸਣੇ ਹਨ ਜੋ ਬਹੁਤੇ ਲੋਕਾਂ ਨੂੰ ਨਹੀਂ ਪਤਾ। ਮੈਂ ਡਾਕਟਰ 13 ਕੌਰ ਪਿਤਰ ਪੱਖ ਦੇ ਉਪਲਕਸ਼ ਵਿੱਚ ਚੱਲ ਰਹੇ ਸਰਾਧਾਂ ਦੀ ਲੜੀ ਤਹਿਤ ਇੱਕ ਅਹਿਮ ਮੁੱਦਾ ਉਠਾਉਣ ਜਾ ਰਹੀ ਹਾਂ। ਅਹਿਮ ਮੁੱਦਾ ਹੈ ਇਹ ਸੰਸਾਰ ਦਾ। ਕੁਝ ਇੱਕ ਨੂੰ ਛੱਡ ਕੇ ਹਰੇਕ ਔਰਤ ਨੇ ਕਦੀ ਨਾ ਕਦੀ ਅਬੋਰਸ਼ਨ ਕਰਵਾਇਆ ਹੀ ਹੁੰਦਾ। ਉਹਨਾਂ ਅਜਨਮੇ ਬੱਚਿਆਂ ਨੂੰ ਇਸ ਪਿਤਰ ਪੱਖ 'ਚ ਇਨਸਾਫ ਕੌਣ ਦੇਵੇਗਾ ਫਿਰ? ਮੁੱਕਰਨਾ ਨਹੀਂ, ਜੀਵਨ ਦਾ ਇਹ ਸੱਚ ਹੈ ਔਰ ਬੜਾ ਕੌੜਾ ਸੱਚ। ਕੀ ਉਹਨਾਂ ਦੇ ਕਾਰਮਿਕ ਖਾਤੇ 'ਚ ਲਿਖਿਆ ਗਿਆ ਕਿ ਉਹ ਮੁੜ 84 ਦੇ ਚੱਕਰਾਂ 'ਚ ਪੈਣਗੇ? ਤੇ ਉਹਨਾਂ ਦੀ ਇਸ ਸਥਿਤੀ ਲਈ ਜ਼ਿੰਮੇਵਾਰ ਧਿਰ ਵੀ ਆਪਣੇ ਕਰਮ ਨਿਭਾ ਰਹੀ ਹੋਵੇਗੀ? ਇਹ ਕਰਮਾਂ ਦਾ ਲੇਖਾ ਜੋਖਾ ਕਹਿ ਕੇ ਛੱਡ ਦੋਗੇ? ਬਹੁਤ ਸਾਰੇ ਸਵਾਲ ਆ। ਕੀ ਕਰੀਏ ਉਹਨਾਂ ਅਣਗਿਣਤ ਅਜਨਮੇ ਬੱਚਿਆਂ ਦਾ ਸਰਾਧ ਕਰਨਾ, ਪਿੰਡਦਾਨ ਕਰੋਗੇ ਤੇ ਜਾਂ ਫਿਰ ਤਰਪਣ ਕਰੋਗੇ? ਬਣੇ ਰਹੋ ਮੇਰੇ ਨਾਲ ਵੀਡੀਓ ਦੇ ਅੰਤ ਤੱਕ। ਜਦੋਂ ਵਿੱਚੋਂ ਸਕਿਪ ਕਰ ਦਿੰਦੇ ਹੋ ਤਾਂ ਇਹ ਗੱਲਾਂ ਅਟੁੱਟੀਆਂ ਜਿਹੜੀਆਂ ਨਾ, ਉਹ ਸਮਝ ਥੋੜ੍ਹੋ ਪੈਣੀਆਂ, ਕਿਉਂਕਿ ਮੈਂ ਅਖੀਰ 'ਚ ਕੁਝ ਗ੍ਰੰਥਾਂ ਦੇ ਰਾਜ਼ ਦੱਸਣੇ ਆ। ਤੁਹਾਨੂੰ ਪਤਾ ਹੀ ਆਦਤਨ ਮੈਂ ਸਬੂਤਾਂ ਸਮੇਤ ਹਾਜ਼ਰ ਹੁੰਦੀ ਹਾਂ ਵੀਡੀਓ ਲੈ ਕੇ। ਮੈਂ ਨਾ ਕੇਵਲ ਤਿੰਨ ਕਾਰਨ ਲਏ ਆ ਦੁਨਿਆਵੀ ਅਬੋਰਸ਼ਨ ਕਰਾਉਣ ਦੇ, ਤਿੰਨ ਕਾਰਨ ਲਏ ਆ ਸਿਰਫ। ਮੇਰੀਓ ਭੈਣੋ, ਕਈ ਮਾਵਾਂ ਨੇ ਬਿਮਾਰੀ ਕਾਰਨ, ਡਾਕਟਰੀ ਕਾਰਨ, ਕੋਈ ਰੀਜ਼ਨ ਸੀ, ਉਸ ਕਰਕੇ ਉਹ ਅਬੋਰਸ਼ਨ ਕਰਵਾਇਆ ਹੋਵੇਗਾ। ਪਰ ਗਰੁੜ ਪੁਰਾਣ ਦਾ ਪ੍ਰੇਤ ਕੰਡ ਅਧਿਆਇ 10 ਕੀ ਕਹਿੰਦਾ ਆ? ਲੂੰ ਕੰਡੇ ਖੜੇ ਹੋ ਜਾਂਦੇ ਆ। ਨ ਤੇਸ਼ਾਂ ਪਿੰਡਦਾਨ ਸਿਆਤ ਕੇਵਲਮ ਜਲ ਤਰਪਣਮ, ਅਰਥਾਤ ਬੱਚਿਆਂ ਦਾ ਪਿੰਡਦਾਨ ਨਹੀਂ ਹੁੰਦਾ, ਕੇਵਲ ਜਲ ਤਰਪਣ ਕਰਨਾ ਹੁੰਦਾ ਹੈ। ਅਪਸਤੰਭ ਧਰਮ ਸੂਤਰ ਹੈ ਇੱਕ ਕਿਤਾਬ, ਉਸ ਗ੍ਰੰਥ ਅਨੁਸਾਰ ਅਜਿਹੇ ਕੇਸਾਂ 'ਚ ਕੇਵਲ ਜਲ ਤੇ ਦੁੱਧ ਅਰਪਣ ਦਾ ਨਿਯਮ ਹੈ। ਦੂਸਰੇ ਕੇਸ 'ਚ ਕਈਆਂ ਨੇ ਸਕੈਨਿੰਗ ਕਰਵਾ ਲਈ ਕਿ ਜੇ ਗਰਭ 'ਚ ਕੁੜੀ ਆ, ਪਹਿਲਾਂ ਵੀ ਕੁੜੀਆਂ ਆ, ਮੈਂ ਜੀਊਂਗੀ ਕਿੱਦਾਂ, ਸਮਾਜ ਨੇ ਮੈਨੂੰ ਜੀਣ ਨਹੀਂ ਦੇਣਾ, ਇੱਕ ਪੁੱਤਰ ਦੀ ਆਸ, ਤਾਂ ਚੋਰੀ ਛਿਪੇ ਅਬੋਰਸ਼ਨ ਕਰਵਾਇਆ ਹੋਏਗਾ। ਹਾਂ, ਅੱਜ ਬੇਸ਼ੱਕ ਕਾਨੂੰਨ ਬਹੁਤ ਸਖਤ ਬਣ ਗਿਆ, ਪਰ ਚੱਲਦਾ ਫਿਰ ਵੀ ਸਭ ਕੁਝ। ਮਨੁਸਮ੍ਰਿਤੀ ਦੇ ਅਧਿਆਇ 11 ਦੇ ਸ਼ਲੋਕ ਨੰਬਰ 63 ਤੋਂ 67 ਤੱਕ ਦਰਜ ਹੈ ਕਿ ਭਰੂਣ ਹੱਤਿਆ ਸਭ ਤੋਂ ਵੱਡਾ ਪਾਪਾਂ ਚੋਂ ਇੱਕ ਪਾਪ ਹੈ। ਅਜਨਮੇ ਬੱਚੇ ਦਾ ਸ਼ਰਾਧ ਨਹੀਂ ਕਰੋਗੇ, ਪਰ ਮਾਤਾ ਪਿਤਾ ਜਿਨ੍ਹਾਂ ਨੇ ਅਬੋਰਸ਼ਨ ਕਰਾਇਆ ਇਹ ਸੋਚ ਕੇ ਕਿ ਬੱਚੇ ਦਾ ਲਿੰਗ ਮਾਦਾ ਹੈ, ਨਰ ਨਹੀਂ, ਪਰ ਮਾਤਾ ਪਿਤਾ ਲਈ ਪ੍ਰਾਸ਼ਚਿਤ ਜ਼ਰੂਰੀ ਹੈ। ਪ੍ਰਾਸ਼ਚਿਤ ਦੇ ਤਿੰਨ ਤਰੀਕੇ ਦੱਸੇ ਗਏ ਆ: ਦਾਨ, ਜਪ ਤੇ ਸ਼ੁੱਧੀ। ਕਰਨਾ ਪਏਗਾ। ਕਰਮ ਕਰਤੇ ਤੁਸੀਂ ਜਿਹੜੇ, ਹੈ ਨਾ, ਇਹ ਤਾਂ ਜੀ ਭੁਗਤਣੇ ਪੈਣੇ ਆ ਜਾਂ ਫਿਰ ਪ੍ਰਾਸ਼ਚਿਤ ਕਰੋਗੇ। ਤੀਜਾ ਜਿਹੜੀ ਕੈਟਾਗਰੀ ਮੈਂ ਲਈ ਆ ਕਿ ਕਈਆਂ ਦਾ ਪਰਮਾਤਮਾ ਵੱਲੋਂ ਹੀ ਅਬੋਰਸ਼ਨ ਹੋ ਗਿਆ, ਉਹ ਬੇਕਸੂਰ ਨੇ, ਪਰ ਹੋਇਆ ਜ਼ਰੂਰ ਉਹਨਾਂ ਦੀ ਕੁੱਖ ਚੋਂ, ਕਾਰਨ ਕੋਈ ਵੀ ਰਿਹਾ ਹੋਵੇਗਾ। ਇੱਕ ਯਾਜ਼ਨਵਲਕਯ ਸਮ੍ਰਿਤੀ ਆ, 1.258 ਨੰਬਰ ਪੰਨੇ 'ਚ, ਕੁਦਰਤੀ ਮਿਸਕੈਰੇਜ ਵਾਲਿਆਂ ਲਈ ਸ਼ਰਾਧ ਨਹੀਂ, ਕੇਵਲ ਜਲ ਅਰਪਣ ਤੇ ਹਵਨ ਕੀਤਾ ਜਾਂਦਾ ਹੈ। ਇਹਨਾਂ ਲਈ ਮਸਟ ਹੈ ਹਵਨ ਨਾਲ। ਆਤਮਾ ਆਪਣੇ ਪੁਰਾਣੇ ਕਰਮਾਂ ਦੇ ਵਸ਼ ਮੁੜ ਕਿਸੇ ਹੋਰ ਗਰਭ 'ਚ ਪ੍ਰਵੇਸ਼ ਕਰ ਜਾਂਦੀ ਹੈ। ਆਤਮਾ ਦੀ ਅੱਗੇ ਦੀ ਯਾਤਰਾ ਫਿਰ ਕੀ ਹੁੰਦੀ ਹੈ ਜਦੋਂ ਵਿਚਾਰੇ ਕਿਸੇ ਵੀ ਤਰੀਕੇ ਕਰਕੇ ਕਿਸੇ ਵੀ ਬੱਚੇ ਦਾ ਅਬੋਰਸ਼ਨ ਹੋ ਜਾਂਦਾ, ਅਬੋਰਟ ਕਰਾ ਦਿੱਤੇ ਜਾਂਦੇ ਆ, ਬੱਚੇ ਗਿਰਾ ਦਿੱਤੇ ਜਾਂਦੇ ਆ, ਤਾਂ ਆਤਮਾ ਦੀ ਅੱਗੇ ਦੀ ਯਾਤਰਾ ਕੀ ਹੈ? ਕੀ 84 ਲੱਖ ਜੋਨੀਆਂ 'ਚ ਦੁਬਾਰਾ ਜਾਂਦਾ? ਦੇਖੋ, ਗਰੁੜ ਪੁਰਾਣ ਗ੍ਰੰਥ ਦੇ ਪ੍ਰੇਤਖੰਡ 11-12 ਪੰਨੇ 'ਚ ਹੈ ਕਿ ਜਿਹੜੀਆਂ ਆਤਮਾਵਾਂ ਗਰਭ ਵਿੱਚ ਹੀ ਨਸ਼ਟ ਹੋ ਜਾਂਦੀਆਂ ਹਨ, ਉਹ ਪਿਤਰਲੋਕ ਨਹੀਂ ਜਾਂਦੀਆਂ। ਕਿੱਡਾ ਵੱਡਾ ਦੁਖਾਂਤ ਹੈ, ਬਹੁਤ ਵੱਡਾ ਦੁਖਾਂਤ ਹੈ। ਅਸੀਂ ਕਿੰਨੇ ਮਹਾਂਪਾਪੀ ਹਾਂ। ਤੁਸੀਂ ਕਹਿਣਾ ਅਸੀਂ ਆਪਣੇ ਕਰਮ ਕੀਤੇ, ਕਰਵਾਉਣ ਵਾਲਾ ਉਹ ਨਹੀਂ, ਉਹ ਨਹੀਂ ਕਰਵਾ ਰਿਹਾ। ਤੁਹਾਡੇ ਕਾਰਮਿਕ ਖਾਤੇ ਆ ਇੰਡੀਵਿਜੂਅਲ। ਉਹ ਪਿਤਰਲੋਕ 'ਚ ਨਹੀਂ ਜਾਂਦੇ ਵਿਚਾਰੇ, ਸਗੋਂ 84 ਲੱਖ ਜੋਨੀਆਂ ਦੇ ਚੱਕਰ 'ਚ ਦੁਬਾਰਾ ਵਾਪਸ ਚਲੇ ਜਾਂਦੇ ਆ। ਮਨੁੱਖਾ ਜਨਮ ਲਈ ਜਦ ਤੱਕ ਕਰਮ ਪੱਕੇ ਨਹੀਂ ਹੋਣੇ, ਉਹਨਾਂ ਨੇ 84 ਲੱਖ ਜੋਨੀਆਂ ਦੇ ਚੱਕਰ 'ਚ ਭਟਕੀ ਜਾਣਾ। ਉਹ ਹੋਰ ਯੋਨੀਆਂ 'ਚ ਭਟਕਦੇ ਰਹਿੰਦੇ ਆ, ਉਦੋਂ ਤੱਕ ਉਹਨਾਂ ਨੂੰ ਮਨੁੱਖਾ ਜੀਵਨ ਨਹੀਂ ਮਿਲਣਾ। ਮਹਾਭਾਰਤ ਦਾ ਅਨੁਸ਼ਾਸਨ ਪਰਵ ਹੈ 106 ਨੰਬਰ ਤੇ, ਉਹ ਕਹਿੰਦੇ ਆਤਮਾ ਕਦੇ ਨਸ਼ਟ ਨਹੀਂ ਹੁੰਦੀ। ਹਾਂ, ਤੁਸੀਂ ਵੀ ਜਾਣਦੇ ਹੋ, ਡਾਕਟਰ 13 ਕੌਰ ਵੀ ਜਾਣਦੀ ਹੈ, ਪਰ ਆਪਣੇ ਕਾਰਮਿਕ ਲੇਖਾਂ ਦੇ ਵਸ 'ਚ ਰਹਿੰਦੀ ਹੈ। ਗਰਭ ਮਰਤ ਜੀਵ, ਜਿਹੜੇ ਗਰਭ 'ਚ ਮਰ ਜਾਂਦੇ ਆ, ਉਹ ਜੀਵ ਮੁੜ ਗਰਭਾਂ ਵਿੱਚ ਹੀ ਪ੍ਰਵੇਸ਼ ਕਰਦਾ ਹੈ। 84 ਲੱਖ ਯੋਨੀਆਂ ਡਿਫਰੈਂਟ ਹੋਣਗੀਆਂ, ਮਾਨਵ ਯੋਨੀ ਨਹੀਂ ਹੋਏਗੀ ਜਦ ਤੱਕ ਉਹ ਮਨੁੱਖ ਦੇਹ ਲਈ ਯੋਗ ਨਾ ਬਣ ਜਾਏ। ਸੋ ਗ੍ਰੰਥਾਂ ਦਾ ਜੇ ਮੈਂ ਬਰੀਫਿੰਗ ਕਰਨੀ ਹੋਵੇ ਤਾਂ ਚਾਹੇ ਬਿਮਾਰੀ, ਡਾਕਟਰੀ ਅਬੋਰਸ਼ਨ ਹੋਇਆ, ਤੁਸੀਂ ਸ਼ਰਾਧ ਨਹੀਂ ਕਰੋਗੇ, ਤੁਸੀਂ ਜਲ ਤਰਪਣ ਕਰੋਗੇ। ਆਪਣਾ ਅੰਦਰ ਟਟੋਲੋ, ਕਿਹੜੇ ਦੌਰ 'ਚ ਕੀ ਕੀਤਾ ਸੀ, ਉਸ ਨੂੰ ਯਾਦ ਕਰੋ। ਮੁਕਰਨ ਨਾਲ ਪਾਪਾਂ ਦਾ ਬੋਝ ਵਧਣਾ ਆ। ਮੌਕਾ ਆ ਇਸ ਪਿੱਤਰ ਪੱਖ 'ਚ ਇਸ ਗੱਲਾਂ ਨੂੰ ਸੰਭਾਲੋ। ਡਾਕਟਰ 13 ਕੌਰ ਉਹੀ ਵੀਡੀਓ ਬਣਾ ਰਹੀ ਆ ਜਿਹੜੀਆਂ ਬੇਹੱਦ ਜ਼ਰੂਰੀ ਨੇ।
ਮੈਂ ਰਾਸ਼ੀਫਲ ਛੱਡਿਆ ਹੋਇਆ, ਮੈਨੂੰ ਪਤਾ ਇਹ ਜ਼ਰੂਰੀ ਹੈ। ਸੋ ਵਕਤ ਦੀ ਨਜ਼ਾਕਤ ਸਮਝੋ। ਸੋ ਬਿਮਾਰੀ ਜਾਂ ਡਾਕਟਰੀ ਅਬੋਰਸ਼ਨ ਕਿਸੇ ਕਾਰਨ ਵਸ ਜਿਨ੍ਹਾਂ ਔਰਤਾਂ ਦਾ ਹੋਇਆ, ਉਹਨਾਂ ਨੇ ਸ਼ਰਾਧ ਨਹੀਂ ਕਰਨਾ, ਉਹਨਾਂ ਨੇ ਉਸ ਬੱਚੇ ਦੇ ਲਈ ਜਲ ਤਰਪਣ ਕਰਨਾ, ਅਜਨਮੇ ਬੱਚੇ ਲਈ ਸੰਕਲਪ ਲੈ ਕੇ। ਸੋ ਜੇ ਜਿਨ੍ਹਾਂ ਨੇ ਡਿਟੈਕਟ ਕਰਵਾਇਆ, ਟੈਸਟ ਕਰਾ ਕੇ ਲਿੰਗ ਆਧਾਰਿਤ ਅਬੋਰਸ਼ਨ ਕਰਵਾਇਆ, ਮਾਫੀ ਉਹਨਾਂ ਨੂੰ ਵੀ ਨਹੀਂ, ਸ਼ਰਾਧ ਨਹੀਂ ਕਰੋਗੇ ਉਸ ਬੱਚੇ ਦਾ, ਪਰ ਪਰਿਵਾਰ ਲਈ ਮਹਾਪਾਪ ਹੈ, ਉਹਦਾ ਪ੍ਰਾਸ਼ਚਿਤ ਕਰ ਲਓ ਇਸੇ ਮਨੁੱਖਾ ਜੀਵਨ 'ਚ, ਲੈਣੇ ਦੇ ਦੇਣੇ ਪੈ ਜਾਣੇ ਆ। ਇਹ ਨਹੀਂ ਹੁੰਦਾ ਕਿ ਮੈਂ ਤਾਂ ਬਹੁਤ ਖੁਸ਼ ਹਾਂ, ਕੁਝ ਨਹੀਂ ਹੋਇਆ ਸਾਡਾ, ਸਾਡਾ ਤਾਂ ਕੁਝ ਨਹੀਂ ਵਿਗੜਿਆ। ਅਗਲੀਆਂ ਪੀੜ੍ਹੀਆਂ ਨਹੀਂ ਪਈਆਂ, ਪੋਤੇ ਆ, ਦੋਹਤੇ ਆ, ਅੱਗਿਓਂ ਕੁਝ ਹੋ ਸਕਦਾ ਨਾ। ਮਾਫੀ ਚਾਹੁੰਦੀ ਹੈ, ਬੁਰਾ ਨਹੀਂ ਹੈ, ਸੱਚ ਹੈ। ਇੱਕ ਹੈ ਕੁਦਰਤੀ ਮਿਸਕੈਰੇਜ ਜਿਹਨਾਂ ਦਾ ਹੋਇਆ, ਉਹ ਸ਼ਰਾਧ ਨਹੀਂ ਕਰਨਗੇ, ਉਹ ਜਲ ਤਰਪਣ ਤੇ ਸ਼ੁੱਧੀ ਕਰਨਗੇ। ਇਹਨਾਂ ਬੱਚਿਆਂ ਦੀ ਆਤਮਾ ਪਿੱਤਰ ਲੋਕ 'ਚ ਨਹੀਂ ਜੋੜੀ ਜਾਂਦੀ, ਨਹੀਂ ਜਾਂਦੇ ਉਹ ਕਿਤੇ ਵੀ। ਉਹ ਮੁੜ 84 ਲੱਖ ਯੋਨੀਆਂ 'ਚ ਭਟਕਦੀ ਹੈ ਜਦ ਤੱਕ ਉਹਨਾਂ ਨੂੰ ਮਨੁੱਖਾ ਜਨਮ ਦੇ ਲਈ ਉਹ ਐਲੀਜੀਬਲ ਨਹੀਂ ਹੋ ਜਾਂਦੇ। ਮੈਂ ਅੱਗੇ ਗੱਲ ਕਰ ਚੁੱਕੀ ਹਾਂ। ਮੇਰਾ ਕਮੈਂਟ ਕੁਐਸਚਨ ਆ ਕਿ ਕਮੈਂਟ ਕਰਕੇ ਮੈਨੂੰ ਤੁਸੀਂ ਦੱਸਣਾ ਹੈ ਕਿ ਕੀ ਤੁਹਾਡੇ ਮਨ ਵਿੱਚ ਵੀ ਪਹਿਲਾਂ ਇਹ ਸਵਾਲ ਆਇਆ ਕਿ ਅਜਨਮੇ ਬੱਚਿਆਂ ਦੀ ਆਤਮਾ ਕਿੱਥੇ ਜਾਂਦੀ ਆ, ਜਾਂ ਜੋ ਅਸੀਂ ਗੁਨਾਹ ਕੀਤਾ ਕੀ ਉਹ ਸਾਨੂੰ ਭੁਗਤਣਾ ਪੈਣਾ? ਸੱਚ ਕਮੈਂਟ 'ਚ ਦੱਸ ਦਿਓ ਮੈਨੂੰ, ਕਿਉਂਕਿ ਮੇਰਾ ਚੈਨਲ 100% ਸੱਚਾ ਸੁੱਚਾ ਹੈ। ਸਪਿਰਚੁਅਲਿਜ਼ਮ, ਅਧਿਆਤਮ, ਇਹ ਸਾਰੀਆਂ ਗੱਲਾਂ ਇਸ ਮੰਚ 'ਤੇ ਹੁੰਦੀਆਂ ਤੇ ਸੱਚ ਬੋਲਣਾ ਆਪਾਂ ਸ਼ੁਰੂ ਕਰਾਂਗੇ। ਇੱਕ ਸੁਪਰ ਰੈਮੇਡੀ ਦੇ ਜੰਨੀ ਆ ਜਿਨ੍ਹਾਂ ਨੇ ਅਬੋਰਸ਼ਨ ਕਰਵਾਏ ਆ ਔਰ ਗਰਭ 'ਚ ਮਰਨ ਵਾਲੇ ਜਨਮੇ ਬੱਚਿਆਂ ਲਈ ਕੀ ਕਰਨਾ ਉਹ ਮੈਂ ਤੁਹਾਨੂੰ ਦੱਸ ਦਿੱਤਾ। ਤੁਸੀਂ ਕੀ ਕਰੋਗੇ? ਜਲ ਤਰਪਣ ਦੇ ਨਾਲ ਉਹ ਜਿਹੜੇ ਬੱਚੇ ਆ ਉਹਨਾਂ ਦੀ ਆਤਮਾ ਮੁੜ ਮਨੁੱਖ ਜਨਮ ਲਈ ਯੋਗ ਹੋ ਜਾਏਗੀ। ਸਹੀ ਹੈ ਨਾ, ਭਟਕੇਗੀ ਨਹੀਂ, ਠੀਕ ਹੈ, 84 ਲੱਖ ਯੋਨੀਆਂ 'ਚ। ਠੀਕ ਹੈ ਜੀ। ਸੁਪਰ ਉਪਾਅ ਦੱਸਣ ਲੱਗੀ ਹਾਂ, Rare Remedy ਹੈ। ਜੇ ਘਰ 'ਚ ਕਦੇ ਮਿਸਕੈਰੇਜ ਜਾਂ ਅਬੋਰਸ਼ਨ ਹੋਇਆ ਆ, 99.99% ਘਰਾਂ 'ਚ ਹੋਇਆ ਆ, ਤਾਂ ਫਿਰ ਕੀ ਕਰੋਗੇ? ਪਿੱਤਰ ਪੱਖ ਦੀ ਕਿਸੇ ਵੀ ਤਰੀਕ ਨੂੰ ਇੱਕ ਲੋਟਾ ਜਲ 'ਚ ਚੁਟਕੀ ਭਰ ਤਿਲ ਪਾ ਲਓ ਕਾਲੇ, ਓਮ ਪਿਤਰਭਿਓ ਨਮः। ਬਹੁਤ ਸੌਖਾ ਬੀਜ ਮੰਤਰ ਹੈ, ਓਮ ਪਿਤਰਭਿਓ ਨਮः। ਹੁਣ ਤਾਂ ਸਵੇਰੇ, ਦੁਪਹਿਰੇ, ਸ਼ਾਮ 3 ਟਾਈਮ ਕਰੋ 21 ਤਰੀਕ ਤੱਕ। ਇਹ ਜਪਦੇ ਹੋਏ ਵਿਕਰਸ਼ਾਂ ਦੀ ਜੜ੍ਹ 'ਚ ਜਿਹੜੇ ਤੁਸੀਂ ਆਪਣੇ ਪਾਸਟ ਵਿੱਚ ਕੁਛ ਗੁਨਾਹ ਕੀਤੇ ਆ, ਤੁਸੀਂ ਜਦੋਂ ਇਹ ਜਲ ਦਾ ਲੋਟਾ ਓਮ ਪਿਤਰਭਿਓ ਨਮः ਦਾ ਜਾਪ ਕਰਨਾ ਤਾਂ ਕਿਤੇ ਵੀ ਤੁਹਾਡੇ ਵੱਡਾ ਰੁੱਖ ਲੱਗਾ ਹੈ ਜਾਂ ਦਰਖਤ ਲੱਗਾ ਹੈ ਜਾਂ ਗਮਲੇ ਦੇ ਪੌਦੇ ਆ, ਮਜਬੂਰੀਆਂ ਹੁੰਦੀਆਂ, ਠੀਕ ਹੈ ਜੀ, ਘਰਾਂ ਦੇ ਵਾਸਤੂ ਦੇ ਹਿਸਾਬ ਨਾਲ ਤੁਸੀਂ ਉਸ ਜਲ ਨੂੰ ਉੱਥੇ ਅਰਪਣ ਕਰ ਦੇਣਾ। ਇਸ ਦੇ ਨਾਲ ਉਹ ਜਿਹੜੀ ਅਧੂਰੀ ਆਤਮਾ ਅਬੋਰਟ ਹੋ ਕੇ ਚਲੀ ਗਈ ਹੈ, ਇਸ 84 ਦੇ ਚੱਕਰਾਂ 'ਚ ਤੁਸੀਂ ਪਾਈ ਹੈ, ਤੁਸੀਂ ਆਪਣੇ ਕਰਮ ਕੀਤੇ, ਉਹਦੇ ਆਪਣੇ ਕਰਮ ਖਾਤਾ ਸੀਗਾ, ਠੀਕ ਹੈ, ਪਰ ਆਪਾਂ ਸ਼ੁੱਧੀ ਤਾਂ ਕਰਨੀ ਹੈ ਨਾ। ਇਸ ਨਾਲ ਅਧੂਰੀ ਆਤਮਾ ਦੀ ਯਾਤਰਾ ਪੂਰੀ ਹੋ ਕੇ ਉਸ ਨੂੰ ਦੁਬਾਰਾ ਮਨੁੱਖਾ ਜਨਮ ਦੀ ਯੋਗਤਾ ਮਿਲੇਗੀ। ਜੇ ਤੁਹਾਨੂੰ ਲੱਗਦਾ ਕਿ ਇਹ ਵੀਡੀਓ ਡਾਕਟਰ 13 ਕੌਰ ਨੇ ਮਿਹਨਤ ਨਾਲ ਬਣਾਈ ਹੈ ਤੇ ਕੁਝ ਡਿਫਰੈਂਟ ਗੱਲਾਂ ਦੱਸੀਆਂ YouTube ਤੇ ਜੋ ਮੌਜੂਦ ਨਹੀਂ ਹਨ, ਤਾਂ ਮੇਰੀ ਮਿਹਨਤ ਦਾ ਫਲ ਇਹੀ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਇਸ ਵੀਡੀਓ ਨੂੰ Share ਕਰ ਦਿਓ, Like ਵੀ ਕਰ ਦਿਓ। ਕੱਲਾ ਬਟਨ ਨਹੀਂ ਹੈ ਮਹਿਜ਼, ਇਹ ਮੇਰਾ ਕ੍ਰੈਡਿਟ ਹੈ ਜੋ ਤੁਸੀਂ ਲੋਕਾਂ ਨੇ ਮੈਨੂੰ ਦੇਣਾ। ਸੋ ਕਮੈਂਟ ਨਹੀਂ ਆ ਰਹੇ, ਤੁਸੀਂ ਬੋਲਦੇ ਹੀ ਨਹੀਂ ਪਏ। ਮੈਕਸਿਮਮ ਕਮੈਂਟ ਕਰਿਆ ਕਰੋ। ਅਗਲੀ ਵੀਡੀਓ 'ਚ ਮੈਂ ਪਿੱਤਰ ਪੱਖ ਦੇ ਬਹੁਤ ਬਹੁਤ ਦੁਰਲੱਭ ਹੋਰ ਵੱਡੇ ਰਾਜ਼ ਡਿਸਕਲੋਜ਼ ਕਰਨ ਜਾ ਰਹੀ ਹਾਂ। ਆਪਣਾ ਰੱਖੋ ਖਿਆਲ, ਟਿਲ then bye bye. ਪਿੱਤਰ ਤਰਪਣ ਕਰੀ ਜਾਓ, ਗਲਤੀਆਂ ਨਾ ਕਰਿਓ, ਕਰ ਲਓ ਆਪਣੇ ਗੁਨਾਹਾਂ ਦੀ ਮਾਫੀ।